ਪੰਜਾਬ ਸਟੇਟ ਦੇ ਮੁੱਖ ਮੰਤਰੀ ਵੱਜੋਂ ਕਈ ਮੁਲਕਾਂ ਦੇ ਐਮਬੈਸਡਰਸ ਹਾਈ ਕਮਿਸ਼ਨਰਸ ਉਹਨਾਂ ਦੇ ਰਾਜਦੂਤ ਜਿਹੜੇ ਨੇ ਉਹਨਾਂ ਨਾਲ ਮੁਲਾਕਾਤ ਸੀ ਕਿ ਪੰਜਾਬ ਦੇ ਵਿੱਚ ਉਹਨਾਂ ਮੁਲਕਾਂ ਦੇ ਵਿੱਚੋਂ ਇੰਡਸਟਰੀ ਉਹਨਾਂ ਮੁਲਕਾਂ ਦੇ ਵਿੱਚੋਂ ਕਿਹੜੇ-ਕਿਹੜੇ ਸੈਕਟਰ ਜਿਹੜੇ ਨੇ ਉਹਨਾਂ ਨਾਲ ਪੰਜਾਬ ਐਸੋਸੀਏਟ ਕਰ ਸਕਦਾ ਹੈ ਕਿਉਂਕਿ ਅੱਜ ਕੱਲ ਜ਼ਮਾਨਾ ਜਿਹੜਾ ਹੈ ਬ੍ਰੇਨਸਟਾਰਮਿੰਗ ਦਾ ਗਰੁੱਪ ਆਫ ਕੰਪਨੀਆਂ ਦਾ ਤੇ ਦੁਨੀਆ ਜਿਹੜੀ ਆ ਉਹ ਇੱਕ ਛੋਟਾ ਜਿਹਾ ਪਿੰਡ ਬਣ ਗਈ ਆਸਟ੍ਰੇਲੀਆ ਦੇ ਐਮਬੈਸਡਰ ਮਿਸਟਰ ਫਿਲਿਪ ਗ੍ਰੀਨ ਯੂਕੇ ਦੇ ਐਮਬੈਸਡਰ ਸਪੇਨ ਦੇ ਐਮਬੈਸਡਰ ਮਲੇਸ਼ੀਆ ਦੇ ਐਮਬੈਸਡਰ ਨੀਦਰਲੈਂਡ ਦੇ ਐਮਬੈਸਡਰ ਬ੍ਰਾਜ਼ੀਲ ਦੇ ਐਮਬੈਸਡਰ ਟਰਕੀ ਜਿੰ ਤੁਰਕੀ ਕਹਦੇ ਨੇ ਟਰਕੀ ਦੇ ਐਮਬੈਸਡਰ ਫਰਾਂਸ ਦੇ ਐਮਬੈਸਡਰ ਸਾਰਿਆਂ ਨਾਲ ਬਹੁਤ ਖੁੱਲ ਕੇ ਗੱਲ ਹੋਈ ਕੱਲੇ ਕੱਲੇ ਨਾਲ ਖੇਤੀ ਸੈਕਟਰ ਦੇ ਵਿੱਚ ਬਹੁਤ ਸਾਰੇ ਕੰਟਰੀ ਜਿਵੇਂ ਆਸਟ੍ਰੇਲੀਆ ਬ੍ਰਾਜ਼ੀਲ ਹੈ ਇਹ ਕੰਟਰੀ ਜਿਹੜੇ ਨੇ ਖੇਤੀ ਸੈਕਟਰ ਦੇ ਵਿੱਚ ਪੰਜਾਬ ਦੇ ਨਾਲ ਬਹੁਤ ਸਾਰੀਆਂ ਸਾਂਝਾ ਪਾ ਸਕਦੇ ਨੇ ਫੂਡ ਪ੍ਰੋਸੈਸਿੰਗ ਚ ਜਾਂ ਮੈਨੂਫੈਕਚਰਿੰਗ ਕੰਬਾਈਨਸ ਦੀ ਟਰੈਕਟਰਸ ਦੀ ਕਿਉਂਕਿ ਪੰਜਾਬ ਜਿਹੜਾ ਉਹ 87% ਟਰੈਕਟਰ ਤੇ ਖੇਤੀ ਦੇ ਹੋਰ ਸੰਦ ਜਿਹੜੇ 87% ਦੇਸ਼ ਚੋਂ ਪੰਜਾਬ ਪੈਦਾ ਕਰਦਾ ਪੰਜਾਬ ਮੈਨੂਫੈਕਚਰ ਕਰਦਾ ਆਈਟੀ ਸੈਕਟਰ ਦੇ ਵਿੱਚ ਬਹੁਤ ਸਾਰੇ ਰਾਜਦੂਤ ਜਿਹੜੇ ਨੇ ਉਹਨਾਂ ਨੇ ਆਪਣਾ ਇੰਟਰਸਟ ਦਿਖਾਇਆ ਆਉਣ ਵਾਲੇ ਦਿਨਾਂ ਤੇ ਮੋਹਾਲੀ ਦੇ ਵਿੱਚ ਰਾਜਪੁਰਾ ਦੇ ਵਿੱਚ ਜਿਹੜੀ ਸਾਡੀ ਆਈਟੀ ਹੱਬ ਹੈ ਉਹਨੂੰ ਬਹੁਤ ਬੂਸਟ ਮਿਲੇਗਾ ਅਸੀਂ ਜੋ ਗਰੰਟੀਆਂ ਅਰਵਿੰਦ ਕੇਜਰੀਵਾਲ ਜੀ ਜਿਸ ਵੇਲੇ ਮੇਰੇ ਨਾਲ ਪੰਜਾਬ ਦੇ ਵਿੱਚ ਕੈਂਪੇਨ ਕਰ ਰਹੇ ਸੀ ਅਸੀਂ ਗਰੰਟੀਆਂ ਦੇ ਰਹੇ ਸੀ ਦੋਨੋਂ ਫਿਰੰਗਲਾ ਪੰਜਾਬ ਬਣਾਉਣਾ ਹੈ ਖੇਤੀ ਨੂੰ ਲਾਹੇਵੰਦ ੰਦਾ ਬਣਾਉਣਾ ਹੈ ਇੰਡਸਟਰੀ ਨੂੰ ਲੈ ਕੇ ਆਉਣਾ ਹੈ ਆਲਰੇਡੀ ਸਾਡੇ ਕੋਲੇ ਬਹੁਤ ਸਾਰੀ ਇੰਡਸਟਰੀ ਆ ਚੁੱਕੀ ਹੈ ਪਰ ਜਦੋਂ ਅਸੀਂ ਕੱਲੇ-ਕੱਲੇ ਇਨਵੈਸਟਰ ਨੂੰ ਅਲੱਗ ਤੋਂ ਮਿਲਦੇ ਆ ਤਾਂ ਉਹਨਾਂ ਦਾ ਜਿਹੜਾ ਅੱਜ ਵੀ ਮੈਂ ਦੇਖਣ ਲੱਗਿਆ ਹੋਇਆ ਸੀਗਾ ਇਹ ਗੱਲ ਕਿ ਉਹ ਬਹੁਤ ਜ਼ਿਆਦਾ ਇੰਟਰਸਟ ਦਿਖਾਉਂਦੇ ਨੇ بجائے ਇਸ ਦੇ ਕਿ ਕੋਈ ਬਹੁਤ ਵੱਡਾ ਕੋਈ ਇਨਵੈਸਟਮੈਂਟ ਮੀਟ ਪ੍ਰੋਗਰਾਮ ਕਰ ਲੋ ਸਾਰਿਆਂ ਨੂੰ ਸੰਬੋਧਨ ਕਰੋ ਉਹਦੀ ਵੀ ਜਦੋਂ ਕੱਲੇ-ਕੱਲੇ ਮੁਲਕ ਦੇ ਅੰਬੈਸਡਰ ਨਾਲ ਗੱਲ ਕਰਦੇ ਆ ਜਿਵੇਂ ਕਿ ਬ੍ਰਾਜ਼ੀਲ ਹੈ ਉਹ ਫੁੱਟਬਾਲ ਦੇ ਵਿੱਚ ਬਹੁਤ ਅੱਗੇ ਨੇ ਜਦੋਂ ਮੈਂ ਇਹਨਾਂ ਨੂੰ ਦੱਸਿਆ ਕਿ ਜਿੰਨੀਆਂ ਫੁੱਟਬਾਲਾਂ ਤੁਹਾਡੇ ਬੱਚੇ ਖੇਡਦੇ ਨੇ ਉਹ ਸਾਰੀਆਂ ਜਲੰਧਰ ਬਣਦੀਆਂ ਨੇ ਤਾਂ ਬਹੁਤ ਹੈਰਾਨ ਹੋਏ ਇਸ ਗੱਲ ਤੋਂ ਕਿ ਰਗਬੀ ਦਾ ਜਿਹੜਾ ਵਰਲਡ ਕੱਪ ਹੈ ਉਹਦੀਆਂ ਸਾਰੀਆਂ ਬੋਲਾਂ ਜਲੰਧਰ ਬਣੀਆਂ ক্রিকেট ਦੇ ਬੈਟ ক্রিকেট ਦੀਆਂ ਬੋਲਾਂ ਹੌਕੀ ਦੀਆਂ ਸਟਿਕਸ ਸਾਰੀਆਂ ਸਾਡੇ ਸਪੋਰਟ ਸਿਟੀ ਜਲੰਧਰ ਐ ਸੀ ਸਪੋਰਟਸ ਯੂਨੀਵਰਸਿਟੀ ਬਣਾਉਣ ਦਾ ਵਾਅਦਾ ਕੀਤਾ ਹੋਇਆ ਲੋਕਾਂ ਨਾਲ ਅਰਵਿੰਦ ਕੇਜਰੀਵਾਲ ਸਾਹਿਬ ਜਦੋਂ ਗਏ ਸੀ ਜਲੰਧਰ ਉੱਥੇ ਅਨਾਉਂਸਮੈਂਟ ਕੀਤੀ ਸੀ ਤਾਂ ਸਪੋਰਟਸ ਦੇ ਵਿੱਚ ਵੀ ਬਹੁਤ ਸਾਰਾ ਇੱਕ ਦੂਜੇ ਦੇ ਮੁਲਕਾਂ ਨਾਲ ਅਸੀਂ ਸਪੋਰਟਸ ਕਲਚਰ ਆਸਟ੍ਰੇਲੀਆ ਦਾ ਸਪੋਰਟ ਕਲਚਰ ਕਲਚਰ ਬਹੁਤ ਵਧੀਆ ਹੈ ਅਸੀਂ ਆਪਣੇ ਇੱਥੇ ਉਹਨਾਂ ਨੂੰ ਲੈ ਕੇ ਆ ਸਕਦੇ ਹਾਂ ਪ੍ਰੋਫੈਸ਼ਨਲ ਯੂਨੀਵਰਸਿਟੀ ਐਜੂਕੇਸ਼ਨ ਯੂਨੀਵਰਸਿਟੀਆਂ ਦੇ ਜਿਹੜੀਆਂ ਸਾਡੇ ਬੱਚੇ 25 25 30 30 ਲੱਖ ਰੁਪਏ ਦੇ ਕੇ ਉੱਥੇ ਜਿ ਯੂਨੀਵਰਸਟੀਆਂ ਚ ਐਡਮਿਸ਼ਨ ਲੈਂਦੇ ਨੇ ਉਹ ਹੀ ਯੂਨੀਵਰਸਟੀਆਂ ਇੱਥੇ ਕਿਉਂ ਨਾ ਹੋਣ ਉਹੀ ਪੜ੍ਹਾਈ ਇੱਥੇ ਹੋਵੇ ਤੇ ਉਹ ਜਿੱਥੇ ਮਰਜੀ ਬਾਅਦ ਦੇ ਵਿੱਚ ਜਾ ਕੇ ਦੁਨੀਆ ਜਿੱਥੇ ਮਰਜੀ ਉਹਨਾਂ ਦੀ ਉਹਨਾਂ ਦਾ ਦਿਲ ਕਰਦਾ ਉੱਥੇ ਨੌਕਰੀਆਂ ਕਰ ਲੈਣ ਉੱਥੇ ਪਲੇਸਮੈਂਟ ਹੋ ਜੇ ਉਹਨਾਂ ਦੀ ਸੋ ਇੱਕ ਬਹੁਤ ਵੱਡਾ ਸਟੈਪ ਹੈ ਇਹ ਬਹੁਤ ਵੱਡਾ ਕਦਮ ਹੈ ਸੋ ਅੱਜ ਸਾਰੇ ਜਿਹੜੇ ਮੁਲਕ ਨੇ ਉਹਨਾਂ ਦੇ ਰਾਜਦੂਤਾਂ ਨਾਲ ਗੱਲ ਹੋਈ ਹੈ ਲਗਭਗ ਸਾਰਿਆਂ ਨੇ ਕਿ ਆਸੀਂ ਪੰਜਾਬ ਆਵਾਂਗੇ ਤੇ ਤੁਸੀਂ ਸਾਡੇ ਕੰਟਰੀ ਚ ਆਓ ਤੇ ਅਸੀਂ ਤੁਹਾਨੂੰ ਆਪਣਾ ਕਲਚਰ ਦਿਖਾਉਨੇ ਆ ਜਿੱਥੇ ਸਾਡੀਆਂ ਕਮੀਆਂ ਨੇ ਤੁਸੀਂ ਪੂਰੀਆਂ ਕਰ ਦੋ ਜਿੱਦੇ ਤੁਹਾਡੀਆਂ ਕਮੀਆਂ ਨੇ ਅਸੀਂ ਪੂਰੀਆਂ ਕਰ ਦਾਂਗੇ ਤਾਂ ਦੇਸ਼ ਦਾ ਨੰਬਰ 1 ਸੂਬਾ ਬਣਾਉਣ ਦਾ ਜੋ ਸੁਪਨਾ ਪੰਜਾਬ ਨੂੰ ਲਿਆ ਉਹ ਪੂਰਾ ਹੋ ਸਕਦਾ ਸੋ ਅੱਜ ਸਾਰੇ ਮੈਂ ਜਿੰਨੇ ਵੀ ਮੁਲਕ ਦੇ ਨਾਂ ਲੈਨੇ ਉਹਨਾਂ ਦੇ ਐਮਬੈਸਡਰਸ ਨਾਲ ਗੱਲ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸੈਕਟਰੀ ਲੈਵਲ ਤੇ ਜਦੋਂ ਐਮਬੈਸੀ ਲੈਵਲ ਤੇ ਗੱਲ ਹੋਊਗੀ ਤਾਂ ਜਿਹੜੇ ਅੱਜ ਅਸੀਂ ਮੀਟਿੰਗਾਂ ਕੀਤੀਆਂ ਨੇ ਉਹਨਾਂ ਨੂੰ ਬੂਰ ਪਾਊਗਾ ਜਿਵੇਂ ਨੀਦਰਲੈਂਡ ਦੀ ਜਿਹੜੀ ਐਮਬੈਸੀ ਆ ਉਹਦੇ ਜਿਹੜੇ ਐਮਬੈਸਡਰ ਨੇ ਹਰ ਹਾਈਨੈਸ ਉਹਨਾਂ ਨੇ ਉਹ ਪੰਜਾਬ ਹੁਣੀ ਅਕਤੂਬਰ ਚ ਵਿਜ਼ਿਟ ਕਰਕੇ ਗਏ ਸੀਗੇ ਕੈਟਲ ਫੀਡ ਦੇ ਵਿੱਚ ਰਾਜਪੁਰੇ ਕੋਲੇ ਉਹਨਾਂ ਨੇ ਰਾਇਲਟੀ ਹਿਊਜ਼ ਨਾਂ ਦੀ ਕੰਪਨੀ ਜਿਹੜੀ ਡੱਚ ਕੰਪਨੀ ਹੈ ਉਹਨਾਂ ਨੇ ਉਹਦਾ ਨੀ ਪੱਥਰ ਰੱਖਿਆ ਸੀਗਾ ਤੇ ਹੁਣ ਉਹਨਾਂ ਨੇ ਕਿਹਾ ਕਿ ਉਹ ਬਣਨ ਵਾਲੀ ਆ ਬਸ ਸਾਰੀਆਂ ਕਲੀਅਰੈਂਸਸ ਹੋ ਗਈਆਂ ਨੇ ਸਾਰੀਆਂ ਐਨਓਸੀਆ ਸਾਨੂੰ ਮਿਲ ਗਈਆਂ ਨੇ ਤੇ ਹੁਣ ਉਹਦੇ ਵਿੱਚੋਂ ਜਦੋਂ ਪਹਿਲਾ ਪ੍ਰੋਡਕਟ ਨਿਕਲੂਗਾ ਦੁੱਧ ਦਾ ਮਿਲਕ ਦਾ ਤਾਂ ਉਹਦਾ ਤੁਸ਼ੀ ਉਤ்கਾਟਨ ਕਰਨ ਮੈਂ ਖੁਸ਼ੀ-ਖੁਸ਼ੀ ਐਕਸੈਪਟ ਕੀਤਾ ਕਿ ਮੇਰੇ ਆਪਣੇ ਪੰਜਾਬ ਦੇ ਵਿੱਚ ਲੋਕਲ ਸਾਰੇ ਰਾਜਪੁਰੇ ਦੇ ਆਲੇ-ਦੁਆਲੇ ਪਿੰਡਾਂ ਦੇ ਲੋਕਾਂ ਨੂੰ ਕੰਮ ਮਿਲ ਰਿਹਾ ਤੇ ਸਾਡਾ ਦੁੱਧ ਜਿਹੜਾ ਵੇਰਕਾ ਤਾਂ ਹੈ ਹੀ ਹੈ ਤੇ ਨਾਲ-ਨਾਲ ਜੇ ਸਾਡੇ ਕੋਲ ਇੰਟਰਨੈਸ਼ਨਲ ਕੰਪਨੀਆਂ ਵੀ ਆਉਣਗੀਆਂ ਤਾਂ ਸਾਡੇ ਪ੍ਰੋਡਕਟ ਜਿਹੜੇ ਨੇ ਉਹ ਇੰਟਰਨੈਸ਼ਨਲ ਹੋਣਗੇ